ਇੱਥੇ ਲਿਖਿਆ ਹੋਇਆ ਸੀ ਵੀਰੇ ਉੱਨੀ ਸੌ ਸੈਂਤੀ। ਇਹ ਜਿਹੜੀ Haveli ਹੈ ਇਹ ਉੱਨੀ ਸੌ ਸੈਂਤੀ ਚ ਬਣੀ ਸੀਗੀ। ਤੇ ਇਹ ਵਾਲੀ ਚਿੱਤਰਕਾਰੀ ਦੇਖੋ, ਅੱਜ ਕੱਲ ਮਿਸਤਰੀ ਇਹੋ ਜਿਹੀ ਸ਼ਾਇਦ ਹੀ ਕਰ ਸਕਦਾ ਹੋਵੇ ਕੋਈ, ਜਾਂ ਕੋਈ ਮਾਹਿਰ ਹੈ ਤਾਂ ਉਹ ਕਰ ਸਕਦਾ ਹੈ। ਅਗਰ ਇੱਧਰ ਗੇਟ ਤੇ ਇਹਨਾਂ ਤੇ ਜਾਤ ਮਾਰੀਏ ਤਾਂ ਇਹ ਗੇਟ ਵੀ ਉਸੇ ਵਕਤ ਦੇ ਹੈਗੇ ਆ। ਬੜਾ ਕੁਝ ਹੈਗਾ ਇਸ ਜਿਹੜੀ Haveli ਦੇ ਵਿੱਚ। ਤਾਂ ਦੇਖਦੇ ਹਾਂ ਅੱਗੇ ਕੀ ਹੈ ਹੋਰ, ਇੱਥੇ ਪਿੰਡ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਗੇਟ ਆ ਗਿਆ, ਉੱਪਰ ਛੱਤ ਦੇਖੋ ਉਹੀ ਹੈ ਪੁਰਾਣੇ ਵਕਤ ਦੀ, ਗਾਰਡਰ ਲੋਹੇ ਦੇ ਗਾਰਡਰ ਉਦਾਂ ਹੀ ਹੈਗੇ ਨੇ ਤੇ ਦੀਵਾਰਾਂ ਵੀ ਕਾਫੀ ਮੋਟੀਆਂ ਨੇ। ਇੱਧਰ ਇਹ ਗੇਟ ਹੈਗਾ, ਇਹ ਮਕਾਨ ਸੀਗਾ ਔਰ ਇਹ ਅੱਗੇ ਜੁੜਿਆ ਹੋਇਆ ਸੀ ਮਕਾਨ, ਅੱਗੇ ਹੋਰ ਵੀ ਸਾਈਡਾਂ ਤੇ ਜਾਂਦਾ ਸੀਗਾ। ਤੇ ਇੱਥੋਂ ਅਲਮਾਰੀ ਵੀ ਹੈਗੀ ਆ, ਉਧਰੋਂ ਬਾਹਰ ਨਿਕਲਣ ਵਾਸਤੇ ਗੇਟ ਹੈ। ਉੱਪਰ ਵਾਲੀ ਛੱਤ ਸੇਮ ਉਹੀ ਪਈ ਹੈ ਤਕਰੀਬਨ, ਲੱਕੜ ਤੋਂ ਪਤਾ ਲੱਗਦਾ ਕਿ ਉਹੀ ਹੈ। ਹਾਂ, ਇਹ ਜ਼ਰੂਰ ਹੈ ਕਿ ਵਿੱਚ ਬਿਜਲੀ ਦੀ ਫਿਟਿੰਗ ਕੀਤੀ ਗਈ ਹੈ, ਪਰ ਉਹ ਜਿਹੜੇ ਵੰਡ ਤੋਂ ਬਾਅਦ ਆਏ ਨੇ ਉਹ ਕੋਈ ਲੋਕ ਇੱਥੇ ਰਹਿੰਦੇ ਰਹੇ ਨੇ। ਤੇ ਹੋਰ ਵੀ ਦੇਖਦੇ ਹਾਂ ਅੰਦਰ ਜਿਹੜੀ ਚਿੱਤਰਕਾਰੀ ਕੀਤੀ ਹੋਈ ਹੈ ਉਹ ਵੀ ਬੜੀ ਖੂਬਸੂਰਤ ਹੈ। ਪਹਿਲੇ ਆਪਾਂ ਦੀਵਾਰ ਨੂੰ ਦੇਖ ਲਈਏ। ਦੀਵਾਰ ਦੇਖੋ ਵੀਰ ਕਿੱਡੀ ਮੋਟੀ ਹੈ। ਆ ਇੱਟਾਂ ਜਿਹੜੀਆਂ ਚੂਨਾ ਮਿੱਟੀ ਦੇ ਨਾਲ ਲੱਗੀਆਂ ਹੋਈਆਂ, ਆ ਚੂਨਾ ਮਿੱਟੀ ਸਾਫ਼ ਜ਼ਾਹਿਰ ਹੁੰਦਾ ਪਿਆ। ਦੇਖੋ ਅੱਜ ਵੀ ਬੜੀ ਮਜ਼ਬੂਤ ਖੜੀ ਹੈ। ਖੈਰ ਅਰਸਾ ਦਰਾਜ ਹੋ ਗਈ ਤਾਂ ਚਿੱਤਰਕਾਰੀ ਦਾ ਇੱਥੋਂ ਪਤਾ ਲੱਗਦਾ ਵੀ ਅੱਗੇ ਚਿੱਤਰਕਾਰੀ ਜਿਹੜੀ ਕੀਤੀ ਜਾਂਦੀ ਸੀ। ਆ ਇੱਥੋਂ ਤਾਂ ਸਾਫ਼ ਜ਼ਾਹਿਰ ਹੈ, ਅੱਗੇ ਕਮਰਿਆਂ ਦੇ ਵਿੱਚ ਵੀ ਸ਼ਾਇਦ ਹੋਏਗੀ। ਤੇ ਉੱਪਰ ਚੁਬਾਰਾ, ਉੱਪਰ ਵਾਲਾ ਚੁਬਾਰਾ ਦੇਖ ਲਈਏ ਤਾਂ ਉੱਪਰ ਚੁਬਾਰਾ ਜਿਹੜਾ ਹੈ ਇਹ ਇੱਕ ਤਾਂ ਇਹਦੇ ਦੋ ਮਕਸਦ ਸੀਗੇ। ਨੰਬਰ ਇੱਕ ਤੇ ਕਿ ਸਾਹਮਣੇ ਮਸਜਿਦ ਹੈ, ਉਸ ਵਕਤ ਹੈਗੀ ਸੀ ਕਿਉਂਕਿ ਮੁਸਲਿਮ ਵੀਰ ਇੱਥੇ ਰਹਿੰਦੇ ਹੁੰਦੇ ਸੀਗੇ ਤੇ ਮਸਜਿਦ ਬਿਲਕੁਲ ਇਹਦੇ ਸਾਹਮਣੇ ਸੀਗੀ, ਬਿਲਕੁਲ ਸਾਹਮਣੇ ਮਸਜਿਦ ਹੈਗੀ ਸੀ। ਤੇ ਉੱਪਰੋਂ ਚੜ੍ਹ ਕੇ ਇਹ ਦੇਖਦੇ ਹੁੰਦੇ ਸੀ ਆਂਦੇ ਜਾਂਦੇ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਤੇ ਜਾਤ ਇਹ ਇੱਥੋਂ ਉੱਪਰ ਚੁਬਾਰੇ ਤੇ ਰੱਖੀ ਜਾਂਦੀ ਸੀ। ਹੁਣ ਗੱਲ ਹੋਰ ਵੀ ਕਰਦੇ ਆ, ਪਰ ਪਹਿਲੇ ਜਿਹੜੀ ਚਿੱਤਰਕਾਰੀ ਕੀਤੀ ਹੋਈ ਹੈ ਉਹ ਦੇਖ ਲਈਏ। Very good. ਉਹ ਦੇਖੋ ਸਾਹਮਣੇ ਚਿੱਤਰਕਾਰੀ ਕਿੰਨੀ ਖੂਬਸੂਰਤ ਹੈ। ਇਹ ਵਾਲੀ ਚਿੱਤਰਕਾਰੀ ਬੜੇ ਪੁਰਾਣੇ ਵਕਤ ਦੀ ਹੈ। ਸਾਰੇ ਕਮਰਿਆਂ ਦੇ ਵਿੱਚ, ਕਮਰੇ ਵੀ ਦੇਖੋ ਕਿੰਨੇ ਹੈ, ਹਰੇਕ ਕਮਰੇ ਦੇ ਵਿੱਚ ਗੇਟ ਵੀ ਉਦਾਂ ਹੀ ਸ਼ਾਨਦਾਰ ਹੈਗੇ ਆ।
ਤੇ ਚੂਨਾ ਮਿੱਟੀ ਦੇ ਨਾਲ ਲੱਗੀ ਹੋਈ ਚਿੱਤਰਕਾਰੀ ਵੀ ਦੇਖ ਲਓ ਕਿੱਦਾਂ ਦੀ ਹੈ। ਅੰਦਰ ਵੀ ਹੈਗੀ ਹੈ ਚਿੱਤਰਕਾਰੀ ਕੀਤੀ ਹੋਈ ਉਹ ਵਾਲੀ। ਦੇਖੋ, ਹਰੇਕ ਕਮਰੇ 'ਚ ਕਿੰਨੀ ਪਿਆਰੀ ਚਿੱਤਰਕਾਰੀ ਕੀਤੀ ਹੋਈ ਹੈ। ਅੱਜ ਕੱਲ੍ਹ ਕਮਰਿਆਂ ਦੇ ਵਿੱਚ ਜੇ ਕੋਈ ਕੱਚਾ ਕਮਰਾ ਹੋਵੇ ਕਿਸੇ ਦਾ, ਸ਼ੌਂਕ ਦੇ ਕਰਕੇ ਕਰ ਲੈਂਦਾ, ਵੈਸੇ ਚਿੱਤਰਕਾਰੀ ਅੱਜ ਕੱਲ੍ਹ ਤਾਂ ਘੱਟ ਹੀ ਹੁੰਦੀ ਹੈ ਇਸ ਤਰ੍ਹਾਂ ਦੀ ਚਿੱਤਰਕਾਰੀ। ਦੇਖਿਆ ਕਿੰਨੀ ਨਜ਼ਾਰੇਦਾਰ ਹੈ, ਕਿੰਨੀ ਖੂਬਸੂਰਤ ਹੈ ਇਹ ਚਿੱਤਰਕਾਰੀ। ਤਾਂ ਹੋਰ ਪਹਿਲੇ ਹੋਰ ਵੀ ਦੇਖਦੇ ਆ। ਲੰਬੀ ਨਾ ਜਾਤ ਮਾਰੋ, ਕਿੰਨੀ ਲੰਬੀ ਚੌੜੀ ਹੋ ਸਕਦੀ ਹੈ ਇਹ ਉਸ ਵਕਤ। ਹੁਣ ਤੱਕ ਕਿਉਂਕਿ ਅਰਸਾ ਦਰਾਜ ਕਹਿ ਚੁੱਕਿਆ ਕਿ ਹੋ ਚੁੱਕੀ ਹੈ, ਇਸ ਕਰਕੇ ਇਹ ਹਵੇਲੀ ਜਿਹੜੀ ਉਹ ਡਿੱਗ ਪਈ ਹੈ, ਜਾਂ ਕਈ ਕਮਰੇ ਜਿਹੜੇ ਤਕਰੀਬਨ ਸਾਰੇ ਹੀ ਕਮਰੇ ਦੇ ਗਿਰ ਚੁੱਕੇ ਨੇ ਕਿਤੋਂ ਨਾ ਕਿਤੋਂ। ਤਾਂ ਭਾਈ ਸਾਹਿਬ ਵੀ ਸਾਡੇ ਨਾਲ ਨੇ, ਇਹਨਾਂ ਕੋਲ ਵੀ ਕੁਝ ਜਾਣਕਾਰੀ ਇਸ ਹਵੇਲੀ ਦੇ ਵਿੱਚ ਹਵੇਲੀ ਦੇ ਬਾਰੇ ਵਿੱਚ ਲੈਂਦੇ ਆ। ਭਾਈ ਸਾਹਿਬ ਐਸੇ ਪਿੰਡ ਦੇ ਨੇ, ਤਾਂ ਪਿੰਡ ਡੱਬਵਾਲੀ ਕਲਾਂ, ਜ਼ਿਲ੍ਹਾ Fazilka ਲੱਗਦਾ, ਅਰਨੀ ਵਾਲਾ ਇਸ ਨੂੰ ਨੇੜੇ ਲੱਗਦਾ। ਪਹਿਲੇ ਕੀ ਸੀਗਾ ਕਿ ਫਿਰੋਜ਼ਪੁਰ ਜ਼ਿਲ੍ਹਾ ਲੱਗਦਾ ਸੀਗਾ, Fazilka ਜ਼ਿਲ੍ਹਾ ਬਾਅਦ ਚ ਬਣਿਆ। ਭਾਈ ਸਾਹਿਬ ਨਮਸਕਾਰ ਜੀ। ਵੀਰ ਜੀ, ਆਪਣਾ ਨਾਮ ਕੀ ਹੈ?
ਮੇਰਾ ਨਾਮ ਗੁਰਿੰਦਰ ਖੋਸਾ ਜੀ।
ਅੱਛਾ, ਇਸੇ ਪਿੰਡ 'ਚ ਰਹਿੰਦੇ ਹੋ।
ਜੀ।
ਵੀਰ ਜੀ, ਤੁਸੀਂ ਬਚਪਨ ਦੇ ਵਿੱਚ ਇਹ ਹਵੇਲੀ ਦੇਖੀ ਹੋਣੀ ਹੈ,
ਬੜੀ ਵਧੀਆ, ਬੜੀ ਸ਼ਾਨਦਾਰ ਹੁੰਦੀ ਸੀ। ਖੇਡ ਬਹੁਤ ਸ਼ਾਨਦਾਰ ਹੁੰਦੀ ਸੀ।
ਬੜੀ ਸ਼ਾਨਦਾਰ ਹੁੰਦੀ ਸੀ। ਕੀ ਕੀ ਖਾਸੀਅਤ ਹੈਗੀ ਸੀ ਉਸ ਵਕਤ?
ਖਾਸੀਅਤ ਬਹੁਤ ਸੋਹਣੀ ਸੀ। ਇੱਥੇ ਸਰਦਾਰ ਜੀ ਰਹਿੰਦੇ, ਸਰਦਾਰ ਸੁੰਦਰ ਸਿੰਘ ਵਾਲੀਆ ਰਹਿੰਦੇ ਹੁੰਦੇ ਸੀ।
ਜੀ।
ਉਹਨਾਂ ਨਾਲ ਮੇਰੇ ਪਾਪਾ ਕੰਮ ਕਰਾਉਂਦੇ ਸੀ ਉਹਨਾਂ ਦਾ ਖੇਤ ਦਾ, ਮੁਨੀਮ ਲਾ ਲਓ ਜਾਂ ਮੁਖਤਿਆਰ ਲਾ ਲਓ, ਕੁਛ ਵੀ ਲਾ ਲਓ, ਕੰਮ ਕਰਾਉਂਦੇ ਰਹੇ ਸੀ।
ਅੱਛਾ ਅੱਛਾ, ਹਾਂਜੀ,
ਉਦੋਂ ਨਾਲ ਮੇਰਾ ਪਾਪਾ ਮੈਨੂੰ ਨਾਲ ਲੈ ਕੇ ਆਉਂਦਾ, ਮੈਂ ਛੋਟਾ ਹੁੰਦਾ ਸੀ।
ਹੂੰ
ਉਹ ਸਰਦਾਰ ਜੀ ਇੱਥੇ ਰਹਿੰਦੇ ਹੁੰਦੇ ਸੀ, ਫਿਰ ਫਿਰੋਜ਼ਪੁਰ ਵੀ ਕੋਠੀ ਸੀ, ਫਿਰੋਜ਼ਪੁਰ ਜਾਂਦੇ ਹੁੰਦੇ ਸੀ।
ਹੂੰ
ਉਸ ਟਾਈਮ ਉਹਨਾਂ ਨੇ ਇੱਥੇ ਰਹਿਣਾ, ਉਹ ਸਾਹਮਣੇ ਉਹਨਾਂ ਦਾ ਕਮਰਾ ਸੀ, ਜੇ ਬੈੱਡ ਬੈੱਡ ਉੱਥੇ ਲੱਗਾ ਹੁੰਦਾ ਸੀ, ਉੱਥੇ ਰਹਿੰਦੇ ਸੀ।
ਅੱਛਾ, ਹਾਂ,
ਉਹ ਖਾਣਾ ਵਗੈਰਾ ਸਾਡੇ ਘਰੋਂ ਤਿਆਰ ਹੋ ਕੇ ਆਉਂਦਾ ਸੀ। ਉਹ ਲਗਰੀ ਵੀ ਸੀਗਾ, ਕਈ ਵਾਰ ਲਗਰੀ ਨਾ ਆਉਣਾ ਫਿਰ ਸਾਡੇ ਘਰੋਂ ਖਾਣਾ ਖਾਣਾ ਉਹਨਾਂ ਨੇ, ਖਾਣਾ ਬਣ ਕੇ ਆਉਣਾ ਮਤਲਬ।
ਅੱਛਾ। ਇਸ ਹਵੇਲੀ ਦਾ ਪਤਾ ਤੁਹਾਨੂੰ ਵੀ ਇਹ ਕਿਹਨਾਂ ਦੀ ਹੈਗੀ ਸੀ?
ਨਹੀਂ ਸਰ, ਇੰਨਾ ਇੰਨਾ ਲੰਬਾ ਨਹੀਂ ਜਾਣਕਾਰੀ।
ਕਿਉਂਕਿ ਪਿੰਡ ਦੇ ਵਿੱਚ ਕਈਆਂ ਨਾਲ ਗੱਲ ਕੀਤੀ ਹੈ ਤਾਂ ਉਹ ਦੱਸਦੇ ਨੇ, ਕੁਝ ਤਾਂ ਅਕਬਰ ਅਲੀ ਬੋਦਲਾ ਦੇ ਬਾਰੇ ਗੱਲ ਦੱਸਦੇ ਨੇ, ਕੁਝ ਨੂਰ
ਹੂੰ ਨੂਰ ਮੁਹੰਮਦ
ਮੁਹੰਮਦ।
ਮੁਹੰਮਦ ਉਹਨਾਂ ਦੇ ਬਾਰੇ, ਖਰਲ ਜੀ ਦੇ ਬਾਰੇ ਚ ਗੱਲ ਦੱਸਦੇ ਆ।
ਨਹੀਂ, ਉਹ ਜੀ ਵੱਡੇ।
ਖੈਰ ਉਹ ਕਿਉਂਕਿ ਪਝੱਤਰ ਛਿਹੱਤਰ ਸਾਲ ਤਾਂ ਆਜ਼ਾਦੀ ਨੂੰ ਹੋ ਗਏ ਹਨਾ, ਤੇ ਉਸ ਤੋਂ ਬਾਅਦ ਹੋ ਸਕਦਾ ਉਹ ਆਏ ਹੋਣ ਇੱਥੇ, ਕਦੇ ਸੁਣਿਆ ਨਹੀਂ ਆਏ ਤਾਂ।
ਹੂੰ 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 ਹਾਂਜੀ ਹਾਂਜੀ ਹਾਂਜੀ। ਵੇਖੋ ਜੀ, ਕੁਛ ਕਹਿ ਨਹੀਂ ਸਕਦੇ, ਨਹੀਂ ਅਸੀਂ ਨਹੀਂ ਸੁਣਿਆ। ਸਾਡੀ ਏਜ ਵੀ ਥੋੜ੍ਹੀ, ਚਾਲੀ ਪੰਤਾਲੀ ਸਾਲ ਏਜ ਹੈ ਆਪਾਂ ਨੂੰ।
ਅੱਛਾ
ਨਹੀਂ, ਜਿਹੜੇ ਇੱਥੇ Haveli ਜਾਣ ਕੇ ਜਿਹਨਾਂ ਰੈਣ ਬਸੇਰਾ ਕੀਤਾ, ਉਹ ਕਿਵੇਂ ਦੇ ਸੀਗੇ?
ਉਹ ਬੰਦੇ ਬਹੁਤ ਨਾਈਸ ਸੀ।
ਉਹਨਾਂ ਦੀ ਕਿੰਨੀ ਕੁ- ਕੀ ਬੈਕ ਸੀਗੀ ਉਹਨਾਂ ਦੀ?
ਬੜੇ ਬੈਕ ਦੱਸਦੇ ਵੀ ਉਹ ਲਾਹੌਰ, ਜਿਹੜੇ ਲਾਹੌਰ ਦੇ ਰਹਿਣ ਵਾਲੇ ਸੀ, ਜਿਹੜਾ ਲਾਹੌਰ ਲੱਗਦਾ ਸੀ, ਯੂਨੀਵਰਸਿਟੀ ਪੜ੍ਹਦੇ ਰਹੇ।
ਅੱਛਾ,
ਦੱਸਦੇ ਆਂ ਵੀ ਪੰਡਿਤ ਜਵਾਹਰ ਲਾਲ ਨਹਿਰੂ ਮੇਰਾ ਕਲਾਸਮੇਟ ਸੀ, ਸੁਰਿੰਦਰ ਸਿੰਘ ਵਾਲੀਆ ਦੱਸਦੇ ਹੁੰਦੇ ਸੀ।
ਪੰਡਤ ਨਹਿਰੂ ਜੀ ਮਤਲਬ ਪ੍ਰੈਜ਼ੀਡੈਂਟ।
ਜੇ ਨਹਿਰੂ ਉਹਨਾਂ ਦੇ ਕਲਾਸਮੇਟ ਪ੍ਰੈਜ਼ੀਡੈਂਟ, ਹਾਂ, ਕਲਾਸਮੇਟ ਸੀ ਉਹਨਾਂ ਦੇ। ਉਹ ਆਂਹਦਾ ਵੀ ਮੇਰਾ ਪਾਪਾ ਮੈਨੂੰ ਮੇਰੇ ਵਾਸਤੇ ਘੋੜੀ ਤੇ ਬੱਗੀ ਬਣਾਈ ਹੋਈ ਸੀ, ਮੈਂ ਬੱਗੀ ਤੇ ਕਾਲਜ ਪੜ੍ਹਨ ਜਾਂਦਾ ਸੀ ਤੇ ਪੰਡਿਤ ਜਵਾਹਰ ਲਾਲ ਨਹਿਰੂ ਸਾਈਕਲ ਤੇ ਮੇਰੇ ਨਾਲ ਜਾਂਦੇ ਹੁੰਦੇ ਸੀ। ਮੇਰੇ ਕਲਾਸ ਮੇਰੇ ਕਲਾਸਮੇਟ ਸੀ।
ਅੱਛਾ,
ਆਂਹਦਾ, ਉਹ ਦੱਸਦੇ ਸੀ ਆਪਣੀ ਜ਼ਬਾਨੀ ਦੱਸਦੇ ਸੀ। ਤੇ ਇੰਗਲਿਸ਼ ਇੰਗਲਿਸ਼ ਅਖਬਾਰ ਪੜ੍ਹਨ ਦੇ ਯਕੀਨ ਰੱਖਦੇ ਸੀ। ਹਾਂ ਹਾਂ, ਰੁਤਬਾ ਸੀ, ਹਾਂ, ਤਾਂ ਮਤਲਬ ਪੂਰਾ
ਚੰਗਾ ਰੁਤਬਾ ਹੈਗਾ ਸੀ ਉਹਨਾਂ ਦਾ ਹਨਾ।
ਤੇ ਇਹ ਹਵੇਲੀ ਵੀ ਪਹਿਲਾਂ ਵੀ ਰੁਤਬੇ ਵਾਲੀ ਸੀਗੀ, ਬਾਅਦ ਵਿੱਚ ਵੀ ਰੁਤਬੇ ਵਾਲੀ
ਹਾਂ ਹਾਂ, ਬਹੁਤ ਸੋਹਣੀ, ਬਹੁਤ ਸੋਹਣੀ। ਇੱਥੇ ਡਿਊਟੀ ਬੜੀ ਸੀ, ਢਹਿ ਢੂ ਗਈ, ਉਹ ਤਾਂ ਬੜੀ ਸੋਹਣੀ ਡਿਊਟੀ ਸੀ ਇੱਥੇ, ਬੜੀ ਤਗੜੀ, ਪੂਰੀ ਕਵਰ, ਪੂਰੀ ਕਵਰ ਸੀ ਚਾਰ ਚੁਫੇਰੇ।
ਡਿਊਟੀ ਸੀਗੀ।
ਉਹ ਡਿਊਟੀ ਬੜੀ ਸੀ, ਬੜੀ ਵਧੀਆ।
ਅੱਛਾ,
ਹਾਂ, ਇੱਕ ਲਾਗਰੀ ਹੁੰਦਾ ਸੀ, ਉਹ ਕੋਰਨਰ ਤੇ ਕਿਚਨ ਹੁੰਦੀ ਸੀ, ਉੱਥੇ ਰੋਟੀ ਪਾਣੀ ਬਣਨਾ, ਪੰਜ ਸੱਤ ਨੌਕਰ ਹੁੰਦੇ ਸੀ, ਚਾਲੀ ਪੰਤਾਲੀ ਮੱਝਾਂ ਸੀ, ਬੜਾ ਰੁਤਬੇ ਵਾਲਾ ਸਰਦਾਰ ਸੀ।
ਹਾਂ ਹਾਂ। ਅੱਛਾ, ਇੱਥੇ ਅਹ, ਕੋਈ ਖੂਹ ਵੀ ਹੁੰਦਾ ਸੀਗਾ ਵਿੱਚ?
ਨਹੀਂ ਜੀ, ਖੂਹ ਵਗੈਰਾ ਨਹੀਂ ਹੈਗਾ ਸੀ, ਨਹੀਂ ਖੂਹ ਨਹੀਂ ਸੀ।
ਖੂਹ ਨਹੀਂ ਸੀਗਾ।
ਉੱਥੇ ਕਿੱਕਰ ਹੁੰਦਾ ਸੀ ਬਹੁਤ ਤਗੜਾ ਪਹਾੜੀ ਕੋਰਨਰ ਤੇ, ਬਹੁਤ ਢਾਹ ਢੂਹ ਟੁੱਟ ਟੁੱਟ ਗਿਆ।
ਅੱਛਾ, ਹੁਣ ਪੱਟਿਆ ਗਿਆ।
ਹਾਂਜੀ ਹਾਂਜੀ।
ਤੇ ਇਹ ਸਾਹਮਣੇ ਅਹ, ਕਮਰਾ ਦੇਖ
ਹਾਂ
ਮੇਨ ਗੇਟ ਕਿਹੜਾ ਸੀ,
ਲਈਏ।
ਹਾਂ ਵੀ ਮੇਨ ਮੇਨ
ਦਰਵਾਜ਼ਾ ਕਿਹੜਾ ਸੀਗਾ, ਮੇਨ ਦਰਵਾਜ਼ਾ?
ਹਾਂਜੀ, ਮੈਂ
ਨਾ ਇਹ ਮੇਨ ਐਂਟਰੀ ਆਈ ਸੀ ਇੱਕ ਉੱਥੇ ਛ- ਉਹ ਛੋਟਾ ਬਣਾ ਪ੍ਰਾਈਵੇਟ ਬਣਾਇਆ, ਮੇਨ ਐਂਟਰੀ ਆਈ ਸੀ। ਹਾਂ, ਡਿਊਟੀ ਜਿਹੜੀ
ਅੱਛਾ, ਤਾਂ ਅਹ, ਇੱਕ ਇਹ ਏਰੀਆ ਰਹਿ ਗਿਆ, ਉਹ ਵੀ ਅਹ, ਦੇਖ ਲਈਏ।
ਇਹ ਬੈਡਰੂਮ ਹੁੰਦਾ ਸਰਦਾਰ ਜੀ
ਅੱਛਾ, ਬੜਾ ਅਹ, ਸੋਹਣਾ ਹੈਗਾ ਇਹ ਵੀ। ਤਾਂ ਅੰਦਰੋਂ ਦੇਖਦੇ ਆ ਕੀ ਹੈਗਾ ਅੰਦਰ।
ਦਾ। ਮੇਨ ਐਂਟਰੀ ਇੱਥੋਂ ਦੀ ਸੀ।
ਇਹ ਫਰੰਟ ਹੈ, ਐਂਟਰੀ ਸੀਗੀ ਮੇਨ। ਚਿੱਤਰਕਾਰੀ ਤਾਂ ਇੱਧਰ ਵੀ ਹੈਗੀ ਆ ਵੀਰੇ, ਚਿੱਤਰਕਾਰੀ ਬੜੀ ਖੂਬਸੂਰਤ ਅਹ, ਇਹ ਹਵੇਲੀ ਸੀਗੀ, ਚਿੱਤਰਕਾਰੀ ਵੀ ਦੱਸ ਰਹੀ ਹੈ। ਔਰ ਐਡੀ ਐਡੀ ਜਿਹੜੀਆਂ ਮੋਟੀਆਂ ਦੀਵਾਰਾਂ ਨੇ ਇਹਦੀਆਂ, ਕੰਧਾਂ ਨੇ ਇਹਦੀਆਂ, ਉਹ ਵੀ ਦੱਸ ਰਹੀਆਂ ਨੇ ਕਿ ਹਵੇਲੀ ਕਿਸੇ ਵਕਤ ਬੜੇ ਰੁਤਬੇ 'ਚ ਹੁੰਦੀ ਸੀ, ਬੜੀ ਜਵਾਨੀ ਦੇ ਵਿੱਚ ਹੁੰਦੀ ਸੀਗੀ। ਉੱਪਰ ਸ਼ਾਇਦ ਗਾਰਡਰ ਵੀ ਉਹੀ ਹੈਗੇ ਲੱਗੇ ਅਹ ਪੁਰਾਣੇ ਵਕਤ ਦੇ, ਸੌ ਸਾਲ ਪੁਰਾਣੇ, ਅਜੇ ਵੀ ਨਵਿਆਂ ਵਾਂਗੂ ਨਵਿਆਂ ਨੂੰ ਵੀ ਮਾਤ ਦਿੰਦੇ ਆ, ਹਨਾ।
ਉਹੀ ਸਰ, ਉਹੀ ਨੇ।
ਇੱਟ ਵੀ ਆ ਬਹੁਤ ਸੋਹਣੀ ਲੱਗੀ ਹੋਈ ਹੈ ਤੇ ਬੜੀ ਅਹ, ਸੋਹਣੀ ਇਹ ਹਵੇਲੀ ਹੈਗੀ ਹੈ। ਤੇ ਬਾਹਰ ਵੀ ਭਾਈ ਸਾਹਿਬ ਕੁਝ ਅਹ, ਲਿਖਿਆ ਹੋਇਆ ਸੀਗਾ ਉਰਦੂ ਦੇ ਵਿੱਚ, ਸ਼ਾਇਦ ਤੁਹਾਨੂੰ ਕਿਸੇ ਨੇ।
ਹਾਂਜੀ, ਉਹ ਦੇਖ ਆਪਾਂ ਨੌਲੇਜ ਕਿਸੇ ਉਹ ਰਾਸ਼ੇ ਜਿਹੜੇ ਆਉਂਦੇ ਕਸ਼ਮੀਰ ਤੋਂ, ਉਹ ਪੜ੍ਹ ਕੇ ਸੁਣਾਉਂਦੇ ਹੁੰਦੇ ਸੀ ਕਿ ਸ਼ੇਰ ਲਿਖੇ ਸੀ, ਪਤਾ ਨਹੀਂ ਕਿਸ ਹਿਸਾਬ ਨਾਲ ਦੱਸਦੇ ਹੁੰਦੇ ਸੀ ਕਿ ਸ਼ੇਰ ਲਿਖਿਆ ਵੀ ਇੱਥੇ ਕਈ ਆਉਣਗੇ, ਕਈ ਉੱਡ ਜਾਣਗੇ, ਇਸ ਤਰ੍ਹਾਂ ਕੋਈ ਲਫ਼ਜ਼ ਹੁੰਦਾ ਸੀ।
ਹਾਂਜੀ, ਓਏ ਹੋਏ, ਆਹ ਸ਼ੇਰ ਤੋਂ ਵੀ ਪਤਾ ਲੱਗਦਾ ਹੈ ਕਿ ਕਈ ਆਉਣਗੇ, ਕਈ ਉੱਡ ਜਾਣਗੇ।
ਹਾਂ, ਮਤਲਬ
ਇਹ ਜਦੋਂ ਹਵੇਲੀ ਬਣਾਈ ਗਈ ਹੈ ਉਸ ਵਕਤ ਆਏ ਤੇ ਉਹ ਵਿਚਾਰੇ ਅੱਜ ਪਤਾ ਨਹੀਂ ਕਿੱਥੇ ਹੋਣਗੇ, ਹਨਾ।
ਹਾਂਜੀ ਹਾਂਜੀ। ਆ ਕਿੱਥੇ ਹੋਣਗੇ ਜੀ?
ਬਾਅਦ ਵਿੱਚ ਵੀ ਤੁਸੀਂ ਦੱਸਦੇ ਹੋ ਕਿ ਰਹਿ ਕੇ ਗਏ ਹੋ, ਅੱਜ ਪਤਾ ਨਹੀਂ ਕਿੱਥੇ ਹੈਗੇ ਆ। ਤਾਂ ਇਹੋ ਜਿਹੀਆਂ ਹਵੇਲੀਆਂ ਜਿਹੜੀਆਂ ਅੱਜ ਖੰਡਰ ਦਾ ਰੂਪ ਧਾਰਨ ਕਰ ਚੁੱਕੀਆਂ ਨੇ,
ਜਿਹੜੇ ਸਰਦਾਰ ਜੀ ਰਹਿੰਦੇ ਸੀ, ਫਿਰ ਗਾਂਹ ਉਹਨਾਂ ਦੇ ਪਰਿਵਾਰ ਚੋਂ ਕੋਈ ਹੈਗਾ ਸੀ?
ਨਹੀਂ ਜੀ ਨਹੀਂ, ਉਹਨਾਂ ਬੱਚਾ ਬੱਚੀ ਹੈ ਨਹੀਂ ਸੀ।
ਅੱਛਾ
ਹਾਂ, ਬਿਲਕੁਲ ਔਲਾਦ ਨਹੀਂ ਹੈਗੀ ਸੀ।
ਉਹਨਾਂ ਦੀ ਔਲਾਦ ਨਹੀਂ।
ਅੱਛਾ।
ਹਾਂਜੀ
ਜਿਹੜੇ ਗੇਟ ਹੈ ਬਾਹਰ, ਇਹ ਉਹੀ ਪੁਰਾਣੇ ਵਕਤ ਤੁਸੀਂ
ਹਾਂਜੀ ਹਾਂਜੀ। ਉਹੀ ਉਹੀ ਸੇਮ ਉਹੀ ਉਹੀ, ਜਦੋਂ ਦੇ ਵੇਖਣ ਲੱਗੇ ਛੋਟੇ ਹੁੰਦੇ ਆ, ਇਹ ਪੰਜਾਹ ਸਾਲ ਦੀ ਏਜ ਹੋ ਗਈ ਹੈ, ਮੈਂ ਉਹੀ ਦੇਖਣ ਲੱਗੇ ਸੇਮ।
ਛੋਟੇ ਹੁੰਦੇ ਉਹੀ ਹੈ। ਅੱਛਾ, ਉਹੀ।
ਵੀ ਕੇਅਰ ਨਹੀਂ ਕੀਤੀ ਗਈ, ਨਹੀਂ ਤਾਂ ਚੀਜ਼ ਬਹੁਤ ਤਗੜੀ ਬਣੀ ਸੀ।
ਹਾਂ, ਚੀਜ਼ ਤਾਂ ਵਾਕਈ ਅੱਜ ਹੀ ਦੱਸ ਰਹੀ ਹੈ, ਇਹਦੀ ਇੱਕ ਇੱਕ ਇੱਟ ਦੱਸ ਰਹੀ ਹੈ, ਹਨਾ, ਚੀਕ ਚੀਕ ਕੇ ਦੱਸ ਰਹੀ ਹੈ ਵੀ ਮੈਂ ਪੁਰਾਣੀ ਆ, ਮੈਨੂੰ ਸੰਭਾਲ ਲਓ।
ਹਾਂਜੀ ਹਾਂਜੀ। ਜੀ ਜੀ, ਬਿਲਕੁਲ।
ਪਰ ਉਹ ਤੁਹਾਡੀ ਗੱਲ ਅਹ, ਸ਼ੇਰ ਤੋਂ ਮੈਨੂੰ ਫਿਰ ਯਾਦ ਆ ਜਾਂਦਾ ਹੈ ਕਿ ਕਈ ਆਉਣਗੇ, ਕਈ ਚਲੇ ਜਾਣਗੇ। ਵਾਕਈ ਇਸ ਹਵੇਲੀ ਦੇ ਵਿੱਚ ਕਈ ਆਏ ਨੇ, ਕਈ ਚਲੇ ਗਏ ਨੇ, ਤਾਂ ਉਹ ਅੱਜ ਪਤਾ ਨਹੀਂ ਕਿੱਥੇ ਹੋਣਗੇ। ਬਾਪੂ ਜੀ, ਇੱਥੇ ਉਸ ਵਕਤ ਕਿਉਂਕਿ ਸੜਕਾਂ ਤਾਂ ਕੱਚੀਆਂ ਸੀਗੀਆਂ, ਧੂੜ ਉੱਡਦੀ ਸੀ, ਫਿਰ ਧੂੜ ਨੂੰ ਕਿਵੇਂ ਕਰਦੇ ਸੀ?
ਕੱਚੀਆਂ।
ਕਿਉਂਕਿ ਇੱਥੇ ਮਹਿਫਿਲ ਵੀ ਲੱਗਦੀ ਹੁੰਦੀ ਸੀਗੀ।
ਮਹਿਫਲ ਲੱਗਦੀ, ਉਹ ਤੜਕੇ ਨਾਲ ਲਾਉਂਦੇ ਸੀ, ਅੰਦਰ ਵੜ ਜਾਂਦੇ ਸੀ ਨਾ।
ਤੜਕੇ ਨਾਲ ਲਾਉਂਦੇ ਸੀ ਤੇ ਆਸੇ-ਪਾਸੇ ਫਿਰ ਪਾਣੀ ਛੱਡ ਦਿੰਦੇ ਹੋਣੇ ਆ ਬੈਠਣ ਵਾਸਤੇ।
ਨਹੀਂ, ਪਾਣੀ ਇੰਨਾ ਵਾਧੂ ਨਹੀਂ ਸੀ।
ਨਹੀਂ, ਧੂੜ ਵਾਸਤੇ।
ਆ ਧੂੜ ਵਾਸਤੇ ਤਾਂ ਮਾੜਾ ਮੋਟਾ ਸਟਾਉਂਦੇ ਸੀ, ਨੌਕਰਾਂ ਕੋਲ, ਨੌਕਰ ਰਾਜੇ ਬੰਦੇ ਸੀ।
ਅੱਛਾ।
ਧੂੜ ਵਾਸਤੇ ਤਾਂ ਸਟਾਉਂਦੇ ਹੀ ਸੀ ਪਾਣੀ।
ਹਾਂ ਹਾਂ।
ਇੱਥੇ ਤਲਾਅ ਹੁੰਦਾ ਸੀ ਨਾਲ, ਆ ਜਗ੍ਹਾ ਤਲਾਅ ਦੀ ਸਾਰੀ।
ਤਲਾਅ ਹੁੰਦਾ ਸੀ?
ਹਾਂ, ਪਾਣੀ ਦਾ।
ਅੱਛਾ, ਹਾਂ ਹਾਂ।
ਹੋਰ ਤੇ ਔਰ ਇੱਥੇ ਵੀ ਖੂਹੀ ਉਹਨਾਂ ਕੋਲ ਸੀ ਤੇ ਇੱਧਰ ਡਿੱਗੀ ਸੀ ਰੇਜ ਪਾਣੀ ਵਾਲੀ।
ਹਾਂ।
ਪਾਣੀ ਪੂਣੀ ਇੱਥੋਂ ਤੇ ਇਹ ਤਾਂ ਹੁੱਕੇ ਦੇ ਸ਼ੌਕੀਨ ਸੀ ਉਹ ਬੰਦੇ।
ਹੁੱਕੇ ਦੇ ਬੜੇ ਸ਼ੌਕੀਨ ਸੀ।
ਬਹੁਤ ਜ਼ਿਆਦਾ।
ਠੀਕ।
ਫਿਰ ਨਾ ਯਾਰ ਬੇਲੀ ਆਉਣੇ, ਉਹਨਾਂ ਛਿੱਕਣਾ।
ਹਾਂ।
ਕੰਮੀ ਕਾਰੇ ਜ਼ਿਆਦੇ।
ਅੱਛਾ।
ਹਾਂ, ਹੁਣ ਤੇ ਇੱਥੇ ਜਿਹੜਾ ਦਿਹਾੜੀ ਕਰ ਜਾਂਦਾ ਨਾ, ਉਹ ਦਿਹਾੜੀ ਕਰ ਤੇ ਤੇ ਮਦਰਾ ਦਾ ਨਿਊਟਰਲ ਹੋ ਜਾਂਦਾ ਹੈ।
ਹਾਂ, ਹਾਂ।
ਤੇ ਉੱਥੇ ਦਬਾਅ ਰੱਖਦੇ ਆ, ਫਲਾਣਿਆਂ ਲੱਗਾ ਜਾਂਦਾ ਇੱਥੇ ਆ।
ਅੱਛਾ।
ਹਾਂ, ਆ ਜਾ, ਪਾਣੀ ਭਰ, ਦੋ ਬਾਲਟੀਆਂ ਹੋਰ ਪਾ ਵਿੱਚ ਤੌੜੇ ਦੇ।
ਹਾਂ ਹਾਂ।
ਇਹ ਕੋਈ ਦਬਾਅ ਬਹੁਤ ਸੀ ਦੁਨੀਆ ਦੇ।
ਬਿਲਕੁਲ ਸਹੀ।
ਹਾਂ।
ਖੜੀ ਹੈ
ਹਾਂਜੀ ਹਾਂਜੀ,
ਆ
ਇੱਥੇ ਡਿਊਟੀ ਸੀਗੀ।
ਹਾਂ
ਇਹ ਡਿਊਟੀ ਸੀ ਸਾਡੇ ਘਰ।
ਇੱਥੇ ਡਿਊਟੀ ਸੀਗੀ ਤੇ ਅੱਗੇ ਕੋਈ ਗੇਟ ਵਗੈਰਾ ਲੱਗਿਆ ਹੋਇਆ ਸੀਗਾ?
ਉਹ ਪੂਰਾ
ਗੇਟ ਦਾ ਗੇਟ ਸੀ ਦੋ, ਬਸ ਗੇਟ ਇੱਧਰ ਗੇਟ ਲੱਗਦਾ ਸੀ ਇਹਨਾਂ ਦਾ, ਤੇ ਪਰਲੇ ਬੰਨੇ ਵੀ ਆਦਾ ਪਰਾਂ ਵੱਖੋ ਸੀ ਜੀ ਇਹਨਾਂ, ਉਰਲੇ ਪਾਸੇ ਲੱਕੜ ਦਾ ਗੇਟ ਸੀ।
ਹਾਂਜੀ। ਅੱਛਾ।
ਬਾਰੀ ਖੁੱਲੀ ਆਉਂਦੀ ਸੀ, ਬਾਰੀ 'ਚ ਬੰਦਾ ਟੱਪਦਾ।
ਬਾਰੀ ਖੁੱਲੀ ਨੇ।
ਬਾਰੀ ਦੇ ਵਿੱਚੋਂ ਹੀ ਬੰਦਾ ਟੱਪਦਾ ਹੁੰਦਾ ਸੀ।
ਹਾਂ
ਹਾਂ, ਵੀ ਰਾਤ ਨੂੰ ਲਾ ਦਿੰਦੇ ਸੀ ਆਪਦੇ ਦਿਨੇ ਖੁੱਲ੍ਹਾ।
ਹਾਂ, ਤੇ ਅੱਗੇ ਪਹਿਰੇਦਾਰ ਬਿਠਾ ਦਿੰਦੇ ਹੋਣੇ।
ਹਾਂ, ਰਾਤ ਨੂੰ ਖੁੱਲ੍ਹਾ।
ਤੇ ਹੋਰ ਕੀ ਚੀਜ਼ ਸੀਗੀ ਇੱਧਰ ਤੁਸੀਂ ਦੇਖੀ ਹੋਵੇ?
ਹਾਂ ਹਾਂ।
ਆ ਬੈਠ ਕੇ ਬੈਠ ਹਾਂ, ਬਹਿਣ ਥਾਂ
ਇਹ ਬੈਠਕ ਹੈਗੀ ਸੀ। ਅੱਛਾ, ਫੁੱਲ ਉਹਦੇ ਤੇ ਵੀ ਲੱਗ ਬਣੇ ਹੋਏ ਸੀਗੇ।
ਇਹ ਜਿਵੇਂ ਅੰਦਰ ਬਣਿਆ
ਉਹ ਫੁੱਲ ਬੜੇ
ਹਾਂ।
ਇਵੇਂ ਬਣਿਆ।
ਅੱਛਾ।
ਹੂੰ।
ਸ਼ਾਨਦਾਰ ਚੀਜ਼ਾਂ ਸੀ ਜੀ, ਸ਼ਾਨਦਾਰ।
ਚੀਜ਼ਾਂ ਤਾਂ ਬਹੁਤ ਵਧੀਆ ਸੀ, ਸਮਾ- ਬਾਕੀ ਸੰਭਾਲ ਕੋਈ ਨਹੀਂ ਸੀ ਇਹਦੀ।
ਸੰਭਾਲ ਨਹੀਂ, ਨਾਲੇ ਇੰਨਾ ਅਰਸਾ ਦਰਾਜ ਹੋ ਗਿਆ ਤੇ ਕੋਈ ਉਸ ਤੋਂ ਬਾਅਦ ਰਿਹਾ ਨਹੀਂ ਆ ਕੇ।
ਹਾਂ, ਹੁਣ
ਉਹ ਵਾਲੀ ਅ, ਤੁਹਾਡੀ ਰੈਜ਼ੀਡੈਂਸ ਹੈ?
ਮੇਰੀ
ਤੇ ਇਹ ਇੱਟਾਂ ਕਿਹੜੀਆਂ ਲੱਗੀਆਂ ਹੋਈਆਂ?
ਸਾਰੇ ਮੁਸਲਮਾਨ।
ਇਹ ਬੱਚੇ ਦੀ
ਉਸੇ ਵਕਤ ਦੀਆਂ ਲੱਗੀਆਂ ਹੋਈਆਂ?
ਨਹੀਂ ਨਹੀਂ, ਬਾਅਦ ਚ ਡਿਊਟੀ।
ਨਾ, ਹੁਣ ਮੈਂ ਹੁਣ ਬਾਅਦ ਚ ਹੁਣ
ਹੁਣ ਲਾਈਆਂ ਤੁਸੀਂ।
ਬਾਅਦ ਚ ਬਣਾਈਆਂ, ਮਤਲਬ ਡਿਊਟੀ।
ਇਹ ਆ ਪੱਟ ਕੇ ਥਾਂ ਸਾਰਾ ਡਿਉਢੀ ਪੱਟ ਕੇ ਪਰਾਂ ਪੱਟ ਕੇ ਸਾਰੀਆਂ ਦੁਬਾਰਾ ਕੋਠੇ ਪਾਏ ਫਿਰ ਮੈਂ।
ਹਾਂਜੀ। ਤੇ ਹਵੇਲੀ ਦੇ ਵਿੱਚ ਅੰਦਰ ਕੀ ਹੈਗਾ ਸੀ ਉਸ ਵਕਤ? ਹੁਣ ਤਾਂ ਪੁਰਾਣੀ ਹੋਈ ਪਈ ਹੈ।
ਜਿਹੜੇ
ਉਸ ਵਕਤ ਕੋਈ ਅਹ, ਹਵੇਲੀ ਦੇ ਵਿੱਚ ਕੋਈ ਚੀਜ਼ ਤੁਸੀਂ ਦੇਖੀ ਹੋਵੇ?
ਡਿਜ਼ਾਈਨ ਕਿਵੇਂ ਦੀ ਕੀਤੀ ਸੀ ਅੰਦਰ, ਕਿਵੇਂ ਦੀਆਂ ਫੋਟੋ ਫਾਟੋ ਲੱਗੀਆਂ ਸੀ?
ਫੋਟੋ ਉਹਨਾਂ ਬੜੀਆਂ ਲਾਈਆਂ ਸੀ, ਸੋਹਣੀਆਂ ਉਹਨਾਂ ਲਾਈਆਂ, ਰਾਈਫਲਾਂ ਦੇ ਫੋਟੋ ਲਾਏ ਸੀ।
ਅੱਛਾ।
ਰਾਈਫਲਾਂ ਦੇ।
ਹਾਂ, ਬੰਦੂਕਾਂ ਦੇ ਲਾਏ ਸੀ।
ਹੂੰ।
ਬੜੀ ਸ਼ੌਂਕ ਕਰਦੇ ਸੀ।
ਉਹ ਕੋਠੀ ਬੜੀ ਸ਼ੌਕ ਵਾਲੀ ਸੀਗੀ।
ਬਾ ਸ਼ੌਂਕ ਵਾਲੀ ਕੋਠੀ ਸੀ।
ਅੱਛਾ।
ਗੇਟ ਉਹਦਾ ਇੱਕ ਹੀ ਸੀਗਾ?
ਇੱਕੋ।
ਅੱਛਾ।
ਇੱਕ ਗੇਟ ਸੀ।
ਉੱਪਰ ਉੱਪਰ ਚੁਬਾਰਾ ਵਗੈਰਾ ਵੀ ਸੀਗਾ?
ਕਿੰਨੇ ਕੁ ਕਮਰੇ ਅੰਦਰ?
ਆ ਚੁਬਾਰਾ ਵੀ ਹੈ।
ਠੀਕ ਹੈ।
ਚੁਬਾਰਾ, ਕਿੰਨੇ ਕੁ ਕਮਰੇ ਹੈਗੇ ਸੀ ਅੰਦਰ?
ਕਮਰੇ ਸੀਗੇ ਅੱਠ ਨੌ ਕਮਰੇ, ਹੁਣ ਤਾਂ ਠੱਠ ਟੁੱਟ ਗਏ, ਕੀ ਹੈ ਹੁਣ ਨਵੇਂ ਬਣਾ ਲਏ, ਨਵੇਂ ਬਣਾ ਲਏ।
ਅੱਛਾ, ਉਹ ਮੈਂ ਕਿਉਂਕਿ ਨੰਬਰਦਾਰ ਸੀਗੇ ਤੇ ਲੋਕ ਵੀ ਆਉਂਦੇ ਹੋਣੇ ਆ ਉਹਨਾਂ ਦੇ ਕੋਲ, ਤੇ ਬਾਹਰ ਹੀ ਬੈਠਦੇ ਸੀਗੇ ਜਿੱਥੇ ਚੌਂਕ ਹੈਗੀ ਕਿ
ਹਾਂ, ਨਾ ਬਾਹਰ ਬਹਿਣਾ ਉਹਨਾਂ, ਬਾਹਰ ਬਹਿਣਾ।
ਫੈਸਲੇ ਫੂਸਲੇ ਵੀ ਕਰਦੇ ਸੀ?
ਹਾਂ ਹਾਂ, ਫੈਸਲੇ ਕਰਦੇ ਸੀ।
ਫੈਸਲੇ ਵੀ ਕਰਦੇ ਸੀ ਲੋਕ? ਮਤਲਬ ਕਿ ਚੰਗੀ ਪਹੁੰਚ ਵਾਲੇ ਬੰਦੇ ਦੀ ਕੋਠੀ ਆ।
ਹਾਂ, ਤੇ ਉਹ ਨਾ ਉਹਨਾਂ ਫੈਸਲਾ ਕਰਨਾ, ਉਹ ਨਹੀਂ ਹੈ ਵੀ ਕਿਸੇ ਕਰ ਵੀ ਲਿਆ ਨਾ, ਉਹਨੂੰ ਆਖਣਾ ਉੱਠ ਬਈ ਓ ਜਵਾਨਾ, ਇਹਨੂੰ ਜਾ ਕੇ ਤੂੰ ਆਖ ਬਾਂਹ ਫੜ ਲੈ, ਚੱਲ ਜਾਓ ਰਾਜੀਨਾਮਾ।
ਹਾਂ, ਅੱਛਾ,
ਇਹ ਜਿਹਾ ਕੰਮ ਸੀ ਉਹਨਾਂ ਦਾ।
ਇਹੋ ਜਿਹੇ ਕੰਮ ਹੁੰਦੇ ਤੇ ਅੱਜ ਕੱਲ੍ਹ ਤਾਂ ਫਰਕ ਪੈ ਗਿਆ ਬੜਾ,
ਅੱਜ ਕੱਲ੍ਹ ਤਾਂ ਭਰਾਵਾ ਲੁੱਟ ਮੱਚੀ ਹੈ।
ਲੁੱਟ ਮੱਚੀ।
ਬਈ ਆਪਣਾ ਫੈਸਲੇ ਕਰਦੇ ਸੀ, ਚਲੋ ਕੋਈ ਮਤਲਬ ਕੁੜੀ ਕਾੜੀ ਕਿਸੇ ਦੀ ਰੁੱਸ ਗਈ,
ਅੱਛਾ, ਮਤਲਬ ਘਰੇਲੂ ਹੀ।
ਆ ਜਾ ਬਾਈ ਆ ਕਿਸੇ ਕੁੜੀ ਬੁੱਢੀ ਨੂੰ ਮਾਰਤਾ, ਇਹੋ ਜਿਹੀਆਂ ਗੱਲਾਂ ਬਾਤਾਂ ਕਰ ਦਿੰਦੇ ਸੀ।
ਹਾਂ, ਇਹੋ ਜਿਹੀਆਂ ਹੁੰਦੀਆਂ ਸੀ ਆਮ ਲੜਾਈ ਝਗੜੇ।
ਜਾਂ ਜਾਂ ਕੋਈ ਮੁੰਡੇ ਮੰਡੇ ਕਿਤੇ ਲੜ ਪਏ ਆਪ ਵਿੱਚ, ਤੈਨੂੰ ਪਤਾ ਹੈ, ਉਹ ਨਾ ਆਖਣਾ ਜਾਓ, ਉਹ ਸਿਆਣਾ ਬੰਦਾ ਤਾਂ ਬੋਲਦਾ ਹੀ ਨਹੀਂ ਸੀ।
ਹਾਂ, ਅੱਛਾ, ਉਹਨਾਂ ਦੇ ਅੱਗੋਂ ਵੀ ਨਹੀਂ ਬੋਲਦਾ ਸੀ।
ਪਰ ਹਾਂ ਨਾ ਪ੍ਰੇਮ ਸੀਗਾ, ਪ੍ਰੇਮ ਬੜਾ ਪਿਆਰ ਸੀ, ਬੱਲੇ ਬੱਲੇ।
ਪ੍ਰੇਮ ਪਿਆਰ ਬੜਾ ਬਣਾ ਹੈ।
ਹੁਣ ਤਾਂ ਤਰਾ ਜੀ ਵੱਡਾ ਹੈ, ਉਹ ਤਾਂ ਮੁੱਛਾਂ ਨੂੰ ਵੱਟ ਦੇ ਕੇ ਤੁਰਿਆ ਜੋ ਟੇਢਾ ਹੋ ਕੇ ਹੈਂ।
ਤੇ
ਗਰੀਬ ਵੱਲੇ ਵੇਖਣਾ ਹੀ ਨਹੀਂ ਆਉਂਦਾ, ਤਾਂ ਗਰੀਬ ਹੈ ਕੋਈ ਮੰਗ ਨਾ ਲਵੇ ਕੋਈ ਸ਼ੈ।
ਹਾਂ,
ਅੱਜ ਕੱਲ੍ਹ ਤਾਂ
ਨਹੀਂ, Haveli ਦੀ ਸ਼ਾਨ ਤਾਂ ਉਸ ਵੇਲੇ ਬੜੀ ਹੈਗੀ ਸੀ, ਅੱਜ ਵੀ ਦੇਖਣ ਨੂੰ ਦੇਖੋ ਕਿੰਨੀ ਖੂਬਸੂਰਤ ਲੱਗਦੀ।
ਬੜੀ ਜੀ ਬੜੀ ਬੜੀ ਹਾਂ ਬੜੀ।
ਤਾਂ ਫਿਰ ਵੀ, ਅਹ, ਦੋਸਤਾਂ ਨੂੰ, ਫਾਲੋਅਰਸ ਨੂੰ ਅਪੀਲ ਹੈ ਕਿ ਜੁੜੇ ਰਹੋ ਤਾਂ ਕਿ ਅਸੀਂ ਇਸ ਤਰ੍ਹਾਂ ਦੇ ਜਿਹੜੀਆਂ ਹਵੇਲੀਆਂ ਨੇ, ਪਿੰਡਾਂ ਦੀ ਹਿਸਟਰੀ ਹੈ, ਉਹ ਤੁਹਾਨੂੰ ਸਮੇਂ-ਸਮੇਂ ਤੇ ਅਸੀਂ ਉਹਦੀ ਜਾਣਕਾਰੀ ਦਿੰਦੇ ਰਹੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।